ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਆ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਮੋਬਾਈਲ ਨੰਬਰ ਬੋਲੋ।
94654।
94654।
22847।
22847 ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਬਾਈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਚੱਲੀ ਜਾਂਦਾ ਡਾਕਟਰ ਕੰਮ।
ਵਧੀਆ ਚੱਲੀ ਜਾਂਦਾ।
ਹਾਂ ਹਾਂ ਹਾਂ।
ਦੋ ਵੱਛੀਆਂ ਨੇ ਅੱਜ ਫਿਰ?
ਅੱਜ ਦੋ ਆਪਣੇ ਕੋਲ ਹੋਰ ਆਈਆਂ ਸੀਗੀਆਂ, ਦੋ ਤਿੰਨ ਬੱਸੀਆਂ, ਉਹ ਸੇਲ ਹੋ ਗਈਆਂ।
ਠੀਕ ਆ।
ਹਾਂ, ਵੀਡੀਓ ਤੋਂ ਪਹਿਲਾਂ ਹੀ ਵਿਕ ਗਈਆਂ। ਚਲ ਅੱਜ ਮੈਂ ਚੱਲ ਫਿਰ ਵੀਡੀਓ ਪਾ ਦਈਏ।
ਨਾਲ ਦੀ ਨਾਲ ਹੀ ਲੈ ਜਾਂਦੇ
ਹਾਂ, ਨਾਲ ਦੀ ਨਾਲ ਹੀ ਉਤਰਦੀਆਂ ਵਿਕ ਜਾਂਦੀਆਂ। ਹਾਂ ਹਾਂ।
ਇਕੱਠੀਆਂ ਕਰਨ ਦਾ ਮੌਕਾ ਹੀ ਨਹੀਂ ਦਿੰਦੇ।
ਇਹ ਵੀ ਹੁਣੇ ਆਈਆਂ ਸੀ ਬੱਸੀਆਂ ਆਪਣੇ ਕੋਲੇ।
ਠੀਕ ਆ।
ਹਾਂ, ਮੈਂ ਚੱਲ ਇਹ ਵੀਡੀਓ ਪਾ ਦਿੰਨੇ ਆ।
ਠੀਕ ਆ।
ਹਾਂ, ਚੰਗਾ ਹੀ ਲੈਣੇ ਆਪਾਂ, ਮਾੜੀ ਤਾਂ ਬੱਸੀ ਲੈਂਦੇ ਨਹੀਂ।
ਮਾੜੀ ਤਾਂ ਲੈਂਦੇ।
ਹਾਂ ਹਾਂ।
ਜਿਹੜਾ ਬੱਚਾ ਦੇਖਦੇ, ਕਿੰਨੀ ਉਮਰ ਹੈ ਇਹਦੀ?
ਇਹ ਯਾਰ 5-6 ਮਹੀਨਿਆਂ ਦਾ ਬੱਚਾ ਹੈ।
5 ਤੋਂ 6 ਮਹੀਨਿਆਂ।
ਪੰਜਾਂ ਦਾ ਮੰਨ ਲਗੇ, ਛੇਆਂ ਦਾ ਮੰਨ ਲਗੇ।
ਓਕੇ।
ਹਾਂ, ਬੱਚਾ ਚੰਗਾ ਬਹੁਤ ਹੈ।
ਚੰਗਾ ਬਹੁਤ ਹੈ ਨਾ।
ਹਾਂ, ਬਾਕੀ ਮੂੰਹ ਮਾਂ ਦਿਖਾ ਦੇ, ਕੰਨ ਕੁੰਨ।
ਫੇਸ ਬੜਾ ਪਿਆਰਾ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਬੜੀ ਚੰਗੀ ਆ।
ਜ਼ਿਆਦਾ ਚੰਗਾ ਡਾਕਟਰ ਬੱਚਾ।
ਸੀਮਨ ਪਤਾ ਕਿਹੜੇ ਦੀ ਆ?
ਨਹੀਂ, ਸੀਮਨ ਦਾ ਨਹੀਂ ਆਪਾਂ ਡਾਕਟਰ ਦੱਸਣਾ, ਨਾ ਹੀ ਆਪਾਂ ਅੱਗੇ ਦੱਸਿਆ ਕਿਤੇ।
ਠੀਕ ਆ ਬਾਈ।
ਹਾਂ।
ਮਾਂ ਦਾ ਰਿਕਾਰਡ ਵੀ ਨਹੀਂ ਦੱਸਣਾ।
ਹਾਂ, ਮਾਂ ਦਾ ਰਿਕਾਰਡ ਵੀ ਨਹੀਂ ਬਾਈ ਆਪਾਂ ਦੱਸਣਾ ਕੁਛ ਵੀ।
ਦੁੱਧ ਸੇਵਾ ਦਾ ਝੋਲੀ ਇੱਕ ਨੰਬਰ, ਚਾਰ ਥਣ ਕੱਲਾ ਕੱਲਾ।
ਹਾਂ, ਆਪਾਂ ਨੂੰ ਅਗਲੇ ਨੇ 30 ਲੀਟਰ ਕਿਹਾ ਜੀ ਮਾਂ ਦਾ।
ਓਕੇ ਬਾਈ, ਠੀਕ ਆ।
ਹਾਂ ਹਾਂ।
ਬਿਊਟੀ ਇੱਕ
ਮਗਰੋਂ ਬੱਚਾ ਚੌੜਾ ਦਿਖਾ, ਇੱਥੋਂ ਆਹ ਚੀਜ਼ ਦਿਖਾ ਦੇ ਬੱਚਿਆਂ ਦੀ।
ਪਿੱਛੇ ਤੋਂ ਚੜਾਈ ਚੜੂਈ ਦੇਖ ਪੁੜੇ ਦੀ ਕਿੰਨੀ ਚੰਗੀ ਆ ਨਾ।
ਹਾਂ, ਆਹ ਚੀਜ਼ ਦਾ ਮੁੱਲ ਪੈਂਦਾ।
ਕਿਆ ਬਾਤ, ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ, ਦੇਖ ਬੱਚਾ ਕਿੰਨਾ ਚੰਗਾ, ਤੇ ਥਣ ਦੇਖ ਲੈ ਚਾਰ ਬਹੁਤ ਚੰਗੇ ਲੱਗੇ ਹੋਏ ਲੈ ਥਣ।
ਮੈਂ ਕਹਿੰਦਾ ਕੱਲਾ ਕੱਲਾ ਥਣ ਪੂਰੀ ਬੱਚੇ, ਕਿਆ ਬਾਤ ਆ ਬਾਈ।
ਹਾਂ, ਕੱਲਾ ਕੱਲਾ ਥਣ ਪਿਆ ਪੂਰਾ ਪਿਆ ਵਾ ਡਾਕਟਰ ਬੱਚਾ, ਲਿੱਸਾ ਲੁੱਸਾ ਵੀ ਨਹੀਂ।
ਤੋਰ ਦੇ ਨਾ। ਹਾਂ, ਲੱਸਾਂ ਨਹੀਂ, ਬੱਚਾ ਬਹੁਤ ਚੰਗਾ, ਬਿਊਟੀ ਬਹੁਤ ਆ ਬੱਚੇ ਦੀ ਹਨਾ।
ਹਾਂ, ਪੂਰਾ ਡਾਕਟਰ ਪੂਰਾ ਚੰਗਾ, ਕੰਨ ਹੀ ਭੋਰਾ ਭੋਰਾ,
ਬਰੀਡ ਇੱਕ ਨੰਬਰ ਆ, ਬਿਊਟੀ ਇੱਕ ਨੰਬਰ, ਬੋਦੀ ਚੰਗੀ, ਸਨੱਖ ਫੁੱਲ ਬੱਚੀ ਚ, ਬਰੀਡ ਇੱਕ ਨੰਬਰ ਆ।
ਇੱਕ ਨੰਬਰ ਬੱਚਾ ਡਾਕਟਰ ਜਮਾ,
ਕਿਆ ਬਾਤ।
ਇੱਕ ਨੰਬਰ ਡਾਕਟਰ ਦਿਖਾ ਦੇ ਟਿਕਾ ਕੇ, ਬੜਾ ਸੁਨੱਖਾ ਬੱਚਾ।
ਸਹੀ ਆ ਬਾਈ। ਬਾਕੀ ਮਾਂ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਵੈਸੇ ਬਾਈ ਕਹਿੰਦਾ ਆਪਾਂ ਤਾਂ ਕਹਿਣਾ ਨਹੀਂ ਕਿਉਂ ਅੱਗੇ ਸੇਵਾ ਦਾ।
ਹਾਂ ਹਾਂ, ਆਪਾਂ ਅਗਲੇ ਨਾਲ ਗੱਲ ਕਰਾ ਸਕਦੇ ਹਾਂ ਕਿਤੋਂ ਲੈ ਕੇ ਆਏ ਆ।
ਓਕੇ, ਠੀਕ ਆ ਬਾਈ।
ਹਾਂ ਹਾਂ ਹਾਂ,
ਬਿਊਟੀ ਇੱਕ ਨੰਬਰ, ਕੱਟ ਕੁੱਟ ਦੇਖ ਫੇਸ ਤੇ।
ਆਪਾਂ ਉਹਦੇ ਕੋਲੋਂ ਕੁਝ ਨਹੀਂ ਕਹਿਣਾ।
ਕੱਟ ਕੁੱਟ ਬੜਾ ਚੰਗਾ ਨਾ ਫੇਸ ਤੇ।
ਮਹਾ ਜ਼ਿਆਦੇ ਚੰਗਾ ਡਾਕਟਰ ਬੱਚਾ ਹੈਗਾ, ਪਲਿਆ ਵਾ ਦੇਖ ਕਿੰਨਾ, ਮੂੰਹ ਮਾਂ ਦਿਖਾ ਕਿੰਨਾ ਸੋਹਣਾ ਯਾਰ, ਭੋਰਾ ਭੋਰਾ ਕੰਨ ਆਗੇ,
ਸਹੀ ਗੱਲ ਹੈ, ਸਹੀ ਹੈ। ਬਰੀਡ ਦੇਖ ਬੱਚੇ ਦੀ ਇੱਕ ਨੰਬਰ ਬਰੀਡ।
ਜਿੰਨਾ ਮਰਜ਼ੀ ਬੋਲੀ ਜਾ ਬੱਚਾ ਓਨਾ ਹੀ ਚੰਗਾ, ਆਪੇ ਬੋਲਦੇ ਆ ਦੇਖ ਬੱਚੇ ਯਾਰ, ਖੜਨੀ ਖੁੜਨੀ ਦੇਖ ਲੈ,
ਆਪ ਹੀ ਬੋਲਣਗੇ ਬੱਚੇ। ਲੈ ਬਿਊਟੀ ਚੈੱਕ ਕਰੋ ਬਈ, ਕਮਾਲ ਦੀ ਹੈ। ਆ ਮੁੱਲ ਜਾਇਜ਼ ਹੋ,
ਜਮਾ ਜਾਇਜ਼ ਇਕੱਠਿਆਂ ਦੀ ਕਰਾਂਗੇ।
ਜੋੜੀ ਦੇ ਕਰ ਦਾਂਗੇ। ਠੀਕ ਹੈ ਬਾਈ,
ਹਾਂ, ਕਾਰੀ ਦੇ 52,000 ਮੁੱਲ ਹੈ।
ਓਕੇ ਬਾਈ।
ਹਾਂ, ਦੋਨਾਂ ਜੋੜੀ ਦਾ 52,000 ਮੁੱਲ ਹੈ, ਬਾਕੀ ਮਾਨਤਾਨ ਕਰ ਦਿਆਂਗੇ।
ਜੋੜੀ ਦਾ ਬਾਈ 52,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਹਾਂ,
ਝੋਲੀ ਇੱਕ ਨੰਬਰ, ਛੋਟਾ ਬੱਚਾ ਦੰਦਾਂ ਚ ਤਾਂ ਖੀਰੀ ਹੋਈ ਆ।
ਖੀਰੀਆਂ ਬਾਈ ਆ ਵੀ ਖੀਰੀ ਡਾਕਟਰ ਵੀ ਦਿਖਾਵਾਂਗੇ, ਕੱਦ ਵੱਡਾ ਗਾ, ਕਈ ਵਾਰ ਬੰਦਾ ਮੰਨ ਜਾਂਦਾ ਵੀ ਦੁੱਗੀ ਨਾ ਹੋਵੇ।
ਠੀਕ ਆ।
ਹਾਂ, ਬੱਸੀ ਚੰਗੀ ਵਾਲੀ ਆ।
ਸਹੀ ਹੈ, ਟੀਕੇ ਦੇ ਕਾਬਲ ਆ ਨਾ।
ਮਹਾ ਡਾਕਟਰ ਦਾ ਜਮਾ ਕਾਬਲਾਂ ਤਾਂ 15-20 ਦਿਨਾਂ ਟੀਕਾ ਲੈ ਜਾਣਾ।
ਸਹੀ ਗੱਲ ਆ ਬਾਈ। ਫੇਸ ਲੈ ਪਿੱਛੇ ਤੋਂ ਚੌੜੀ ਚੂੜੀ ਦੇਖੋ ਬੱਚੇ ਦੀ ਲੈ ਥਣ ਕੱਲਾ ਕੱਲਾ।
ਮਗਰੋਂ ਦਿਖਾ ਦੇ, ਥਣ ਥੁਣ ਦਿਖਾ ਬੱਸੀ ਦੇ ਕਿੰਨੇ ਚੰਗੇ ਲੱਗੇ ਪਏ ਆ, ਚਾਰ ਹੀ ਥਣ ਆ। ਦੇਖ ਲੈ। ਬਾਹਲਾ ਚੰਗਾ ਥਣ ਲੱਗਾ ਡਾਕਟਰ, ਲੈ।
ਕਿਆ ਬਾਤ।
ਪੂਰਾ ਨਜਾਇਜ਼ ਚੰਗਾ। ਬਾਕੀ ਪਿੱਛੋਂ ਦਿਖਾ ਬੱਸੀ।
ਲੈ ਚੌੜੀ ਚੂੜੀ ਦੇਖ।
ਹਾਂ, ਬਾਹਲੀ ਚੰਗੀ ਬੱਸੀ ਆ ਡਾਕਟਰ।
ਇੱਕ ਨੰਬਰ ਬੱਚੀ ਆ ਬਈ, ਕੱਦ, ਬਰੀਡ, ਪ੍ਰਿੰਟ ਇੱਕ ਨੰਬਰ।
ਬਾਹਲੀ ਪਤਲੀ ਚਮੜੀ ਆ ਡਾਕਟਰ ਬੱਸੀ ਦੀ।
ਦੰਦ ਦਿਖਾ ਦੇ ਬਈ ਇਹਦੇ।
ਦੰਦ ਦਿਖਾਉਣੇ ਅੱਗੇ ਨਾ, ਚੈੱਕ ਕਰਾ ਦੇ ਦੰਦ।
ਨਹੀਂ ਬਾਈ ਕਹਿੰਦਾ ਦਿਖਾ ਹੀ ਦਿੰਨੇ ਆਪਾਂ, ਕਈ ਵਾਰੀ ਐਂ ਲੱਗਦਾ ਕੱਦ ਵੱਡਾ ਖਾਨੀ ਹਨਾ ਜਮਾ
ਬੰਦਾ ਦੁੱਗੀ ਨਾ ਮੰਨ ਜੇ। ਕੋਈ ਮੌਕਾ ਨਹੀਂ ਡਾਕਟਰ, ਕੋਈ ਗੁੰਮੀ ਨਹੀਂ।
ਓਕੇ।
ਹਾਂ, ਕੋਈ ਬਚੀ ਨਹੀਂ।
ਫੁੱਲ ਗਾਰੰਟੀ ਆ।
ਆਰੇ ਘਰ ਤੱਕ ਗਾਰੰਟੀ ਆਪਣੀ ਗੁੰਮੀ ਦੀ, ਮੌਕੇ ਦੀ।
ਠੀਕ ਆ ਬਾਈ।
ਹਾਂ, ਤੇ ਬਚੀ ਹੋਵੇ ਥਣਾਂ ਦੀ ਆਪਣੀ ਬੱਸੀ ਵਾਪਸ ਕਰ ਦੇ ਬੰਦਾ।
ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਠੀਕ ਆ ਕਿ ਨਹੀਂ?
ਅੱਗੇ ਵੀ ਆਪਾਂ ਵੇਚਦੇ ਹਾਂ, ਅੱਜ ਤੱਕ ਕੋਈ ਲਾਂਭਾ ਨਹੀਂ ਹਜੇ ਤੱਕ ਆਪਾਂ ਨੂੰ। ਚੰਗੇ ਤੋਂ ਚੰਗੇ ਬੱਚੇ ਹੁੰਦੇ ਆ।
ਸਹੀ ਗੱਲ ਆ ਬਾਈ।
ਬਾਕੀ ਬੱਚੀ ਹੀ ਦਿਖਾ ਦੇ ਟਿਕਾ ਕੇ, ਦੇਖ ਕਿੰਨੀ ਚੰਗੀ ਆ।
ਸਹੀ ਆ ਬਾਈ। ਬਿਊਟੀ ਚੈੱਕ ਕਰੋ, ਬਰੀਡ ਚੈੱਕ ਕਰੋ, ਫੇਸ ਬੋਡੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਬੱਚੀ।
ਫੁੱਲ ਆ ਡਾਕਟਰ, ਬਾਹਲੀ ਸੁਨੱਖੀ ਬੱਸੀ ਆ।
ਮੁੱਲ ਵੀ ਜੋੜੇ ਦਾ ਜਾਇਜ਼ ਰੱਖਿਆ, ਕਿੰਨਾ ਕਰਿਆ ਆਪਾਂ?
52,000।
52,000।
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ। ਜਮਾ ਜਾਇਜ਼।
ਬੱਸੀ ਟੀਕੇ ਦੇ ਜਮਾ ਕਾਬਲ ਆ ਗਈ।
ਜੋੜੇ ਦਾ 52,000 ਤੇ ਝੋਲੀ ਇੱਕ ਨੰਬਰ, ਕੱਦ, ਬਰੀਡ, ਟੀਕੇ ਦੇ ਕਾਬਲ ਬਾਈ।
ਜਮਾ ਟੀਕੇ ਦੇ ਕਾਬਲ ਆ ਡਾਕਟਰ। ਮਗਰੋਂ ਬੱਸੀ ਉੱਚੀ ਦਿਖਾ।
ਫੇਸ।
ਮਗਰੋਂ ਪੁੜੇ ਪੜੇ ਦਿਖਾਈ।
ਦੇਖੀ ਫੇਸ ਬਾਈ।
ਹਾਂ, ਬਹੁਤ ਚੰਗੀ ਹੈ ਡਾਕਟਰ ਬੱਸੀ।
ਕਿਆ ਬਾਤ ਹੈ ਯਾਰ।
ਪੂਰਾ ਪੂਰਾ ਕੰਨ ਆ ਗਏ। ਬਰੀਕੀ ਚ ਇੰਨੀ ਜਿੰਨੀ ਵੀ ਕਹਿ ਦਗੇ।
ਸਹੀ ਗੱਲ ਆ ਬਾਈ।
ਹਾਂ, ਬਾਹਲੀ ਪਤਲੀ ਚਮੜੀ ਆ।
ਪਛਾਣ ਤੋਂ ਦੇਖ ਚੌੜੀ ਚੂੜੀ।
ਹਾਂ, ਆਹ ਦੇਖ ਆਹ ਚੀਜ਼। ਆਹ ਚੀਜ਼ਾਂ ਦਾ ਮੁੱਲ ਪੈਂਦਾ ਡਾਕਟਰ ਬੱਸੀਆਂ ਦਾ।
ਸਹੀ ਗੱਲ ਆ ਬਾਈ।
ਹੁਣ ਅਗਲਾ ਕਹਿ ਜਾਂਦਾ ਬੱਸੀ, ਇੱਥੋਂ ਪਤਾ ਲੱਗਦਾ ਪਈ ਆ ਨਾ ਮੱਲਾਂ ਵਾਂਗੂ।
ਸਹੀ ਆ ਬਾਈ।
ਬਾਕੀ ਥਣ ਦੇ ਕਿੰਨਾ ਕਰਮ ਵਾਲੀ ਦੇ ਚੰਗਾ ਲੱਗਿਆ ਲੈ।
ਕੱਲਾ ਕੱਲਾ ਥਣ ਲੈ, ਗੁਲਾਬੀ ਥਣ ਕਿ ਨਹੀਂ ਬਾਈ?
ਲੈ। ਬਾਹਲੇ ਵਧੀਆ ਥਣ ਲੱਗਿਆ ਗੁਲਾਬੀ।
ਲੈ ਚੱਲ ਬਾਈ।
ਕੂਨੀ ਬਹੁਤ ਆ ਬੱਸੀ।
ਵੱਡੀ ਗੱਲ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ।
ਜਮਾ ਜਾਇਜ਼ ਆ ਡਾਕਟਰ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ।
ਬੱਚਾ ਦੇਖੀ।
ਆਹ ਬੱਚੇ ਦਾ ਤਾਂ ਡਾਕਟਰ ਮੁੱਲ ਹੀ ਨਹੀਂ ਕੋਈ।
ਮੁੱਲ ਹੀ ਨਹੀਂ ਕੋਈ, ਸਹੀ ਗੱਲ ਆ।
ਘੋੜੀ ਵਰਗੇ ਬੱਚੇ ਆ। ਖੜਨੀ ਖੁੜਨੀ ਇਹ ਕਿੰਨੀ ਚੰਗੀ ਆ। ਪਿੱਛੋਂ ਦਿਖਾ ਕਿੰਨੀਆਂ ਉੱਚੀਆਂ ਬੱਸੀਆਂ।
ਕਿਆ ਬਾਤ ਹੈ।
ਇਹ ਕੁਆਲਿਟੀ ਦਾ ਇੱਥੋਂ ਹੀ ਮੁੱਲ ਪੈਣਾ ਡਾਕਟਰ। ਆਹ ਚੀਜ਼ ਨੇ ਮੁੱਲ ਪੈਣਾ।
ਸਹੀ ਗੱਲ ਆ ਬਾਈ।
ਹਾਂ, ਦੇਖ ਬੱਚੇ ਦੋਨੇ, ਉਹ ਵੀ ਪਿੱਛੋਂ ਉੱਚਾ, ਇਹ ਵੀ ਉੱਚਾ। ਬਾਕੀ ਪੁੜਿਆਂ ਪੜਿਆਂ ਦਾ ਬਹੁਤ ਵਧੀਆ ਹੈਗੇ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।